ਜਿੱਥੇ ਸਾਡੀ ਨੌਜਵਾਨੀ, ਸਾਡੇ ਮੁੰਡੇ ਕੁੜੀਆਂ ਜ਼ਮੀਨਾਂ ਵੇਚ-ਵੇਚ ਕੇ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਆ, ਤੇ ਜਿੱਥੇ ਹੁਣ ਹਾਲਾਤ ਬਹੁਤ ਮਾੜੇ ਹੋ ਗਏ, ਬਾਈ ਤਾਂ ਉਹਨਾਂ ਦੇਸ਼ਾਂ ਦੇ ਵਿੱਚੋਂ, ਉਹਨਾਂ ਦੇਸ਼ਾਂ ਦੀ PR ਛੱਡ ਕੇ ਇੱਥੇ ਆਇਆ। ਸੋ ਇਹ ਸਾਨੂੰ ਵਤਨ ਵਾਪਸੀ ਕਰਨੀ ਪੈਣੀ ਆ, ਮੁੜਨਾ ਪੈਣਾ, ਆਪਣੀ ਧਰਤੀ ਨੂੰ ਸਾਂਭਣਾ ਪੈਣਾ। ਜੇ ਅਸੀਂ ਆਈਂ ਆਪਣੀ ਛੱਡ ਕੇ ਧਰਤੀ ਚਲੇ ਗਏ ਨਾ ਇੱਥੋਂ, ਤਾਂ ਫਿਰ ਇੱਥੇ ਗੈਰ ਪੰਜਾਬੀਆਂ ਦੇ ਕਬਜ਼ੇ ਹੋ ਜਾਣੇ ਆ ਭਰਾਵੋ, ਫਿਰ ਪਛਤਾਇਓ ਨਾ। ਕੁਦਰਤ ਦਾ ਵੀ ਇੱਕ ਨਿਯਮ ਆ ਵੀ ਜਿਹੜੀ ਕੋਈ ਜਗ੍ਹਾ ਖਾਲੀ ਹੁੰਦੀ ਆ, ਉਹਨੂੰ ਕੁਦਰਤ ਵੀ ਭਰ ਦਿੰਦੀ ਆ। ਜੇ ਅਸੀਂ ਧਰਤੀ, ਆਪਣੇ ਘਰ, ਆਪਣੀ ਜ਼ਮੀਨ ਖਾਲੀ ਕਰ ਗਏ ਤੇ ਇਹ ਭਰੇ ਜਾਣੇ ਆ, ਫਿਰ ਪਛਤਾਇਓ ਨਾ ਵੀ ਅਸੀਂ ਐਡੀ ਸੋਹਣੀ ਵਿਰਾਸਤ ਗਵਾ ਲਈ, ਆਪਣੀ ਧਰਤੀ ਮਾਂ ਗਵਾ ਲਈ। ਉਹ ਧਰਤੀ ਦੀ ਖਾਤਰ, ਜਿਹੜੀ ਖਾਤਰ ਅਸੀਂ ਸਦੀਆਂ ਤੋਂ ਲੈ ਕੇ ਲੜਦੇ ਆਏ ਆ, ਖੂਨ ਡੋਲ੍ਹਦੇ ਆਏ ਆ, ਘੱਲੂਘਾਰੇ ਝੱਲੇ ਆ, ਜੰਗਾਂ ਦੇ ਵਿੱਚ ਲੜੇ ਆ, ਹਿੱਕਾਂ ਤੇ ਗੋਲੀਆਂ ਖਾਧੀਆਂ ਨੇ, ਫਾਂਸੀਆਂ ਤੇ ਚੜ੍ਹੇ ਆ, ਧਰਤੀ ਨਹੀਂ ਛੱਡੀ। ਅੱਜ ਛੱਡ ਕੇ ਭੱਜ ਚੱਲੇ ਪੰਜਾਬੀਓ। ਸਾਡੇ ਲਈ ਇਸ ਨੌਜਵਾਨ ਦੀਪ ਢਿੱਲੋਂ ਬਾਈ ਦੇ ਨਾਲ ਉਹਨਾਂ ਦੀ ਧਰਮ ਪਤਨੀ ਹੈ, ਇਹ ਸਾਡੇ ਲਈ ਪ੍ਰੇਰਨਾ ਸਰੋਤ ਨੇ। ਜਿਹੜੇ ਉਧਰੋਂ PR, ਇੱਥੋਂ ਦੁਨੀਆ ਝੋਲੇ ਭਰੀ ਜਾਂਦੀ ਆ, 50-50 ਲੱਖ ਚੱਕੀ ਫਿਰਦੇ ਏਜੰਟਾਂ ਕੋਲੇ ਵੀ ਲਓ ਜੀ, ਸਾਨੂੰ ਬਾਹਰ ਭੇਜ ਦਿਓ, ਤੇ ਉੱਥੋਂ ਆਏ ਆ ਬਾਈ। ਜਾਓ ਜੀ ਸਦਕੇ ਨੌਜਵਾਨੋ, ਜਾਓ, ਕਮਾਈਆਂ ਕਰਕੇ ਵਾਪਸ ਆਪਣੀ ਧਰਤੀ, ਆਪਣੇ ਪੰਜਾਬ ਨੂੰ ਸਾਂਭੋ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਭਾਈ ਹੁਣ ਲਾ ਦੇ ਭਾਈ ਹੁਣ। ਹਾਂ, ਹਾਂ।
ਭਲਾ।